नहीं, हॉस्पिटल कौन ले गया उसको?
अननोन थे, अननोन जानते नहीं हम, पर ऐसे गाड़ी आई थी बड़े वाली, तो बंदे ने बोला कि शायद जिंदा होगी शायद थोड़ी बहुत ही, तो वो फिर उठा के उसका हाथ उठा के फिर।
ਅ, ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ। ਤੇ ਆ, ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ, ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ,
ਦੱਸਿਆ ਕਿਉਂ ਇਹਨੇ ਵਾਰਦਾਤ ਨੂੰ?
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ ਤਿੰਨ ਤਿੰਨ ਚਾਰ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਅ, ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ ਇਹ ਮਤਲਬ ਕਿ ਡਿਨਾਈ ਕਰਦੀ ਸੀਗੀ, ਤੇ ਉਸ ਦੀ ਰ- ਰੰਜਿਸ਼ 'ਚ ਆ ਕੇ ਇਹਨੇ ਅੱਜ ਗੁ- ਅ, ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ? ਲੜਕਾ ਕਿਆ ਕਰਦਾ ਸੀ? ਕੰਮ ਕਰਦੇ ਸੀਗੇ ਕਿਵੇਂ?
ਲੜਕਾ ਜਿਹੜਾ ਹੈਗਾ ਉਹ ਮਤਲਬ ਛੱਤੀ ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਅ, ਕੰਮ ਕਰ ਰਿਹਾ ਜੀ।
ਤੇ ਲੜਕੀ ਦਾ ਇੱਥੇ ਕੰਮ ਕਰਦੀ, ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਉਹ ਅ, ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅ, ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸ ਦਾਂਗੇ ਬਾਅਦ 'ਚ।
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ ਤੁਸੀਂ?
ਹਾਂਜੀ। ਉਹ ਅਜੇ that is a part of the investigation ਜੀ, ਉਹ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਇਹ ਕਿੰਨੇ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ, ਡਿਨਾਈ ਕਰ ਰਹੀ ਸੀ?
ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ
ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਕਿ ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
ਗਿਆਰਾਂ ਵ- ਮਤਲਬ ਤਕਰੀਬਨ ਸਾਨੂੰ ਨੌਂ ਪੌਣੇ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, ਗਿਆਰਾਂ ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ।
ਕਿੱਥੋਂ ਫੜਿਆ ਇਹਨੂੰ ਤੁਸੀਂ?
ਉਸੇ ਏਰੀਆ ਦੇ ਵਿੱਚੋਂ ਹੀ ਜਿੱਥੇ ਹੋਇਆ, ਨੇੜੇ ਤੇੜੇ ਹੋਈਆਂ। ਹਾਂਜੀ।
ਦਿਮਾਗੀ ਹਾਲਤ ਕਿੱਦਾਂ ਹੈ? ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ, ਬਾਰ-ਬਾਰ ਕਈ ਵਾਰ।
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲਿਆਏ ਆ। ਇਹ ਇਹ ਸਾਰਾ ਅ ਪਾਰਟ ਆਫ the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ ਬਣੇਗਾ।
ਪਤਾ ਲੱਗਿਆ ਕੋਈ ਝਗੜਾ ਹੋਇਆ ਸੀ ਆਪਸ ਇਹਨਾਂ 'ਚ ਪਹਿਲਾਂ?
ਵੀਡੀਓ is self evident ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਐਸਪੀ ਸਾਹਿਬ, ਅ, ਝਗੜਾ ਹੋਇਆ ਸੀ ਆਪਸ ਵਿੱਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਉਹ ਸਾਡਾ ਸਾਰਾ ਕ- ਜਿਹੜਾ ਹੈਗਾ ਉਹ ਹੋ ਗਿਆ ਜੀ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਦਾ ਕਿ ਤਿੰਨ ਚਾਰ ਸਾਲ ਤੋਂ ਇਹ ਮਤਲਬ ਆਪਸ ਨੂੰ ਜਾਣ ਆਪਸ 'ਚ ਜਾਣਦੇ ਸੀਗੇ, ਤੇ ਉਸ ਬੇਸਿਸ 'ਚ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ।
ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ?
ਲ- ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ।
ਰਿਸ਼ਤੇਦਾਰ ਤਾਂ ਨਹੀਂ ਹੈ ਜੀ?
ਹਾਂਜੀ, ਇਹ ਇਹ ਅਜੇ ਮੈਂ ਕਹਿ ਨਹੀਂ ਸਕਦਾ ਜੀ।
ਇਹਨਾਂ ਦੇ
Thank you.